ਦੀਪ ਸਿੱਧੂ ਦਾ ਐਕਸੀਡੈਂਟ ਨਹੀਂ ਸਗੋਂ ਕਤਲ ਕਰਵਾਇਆ ਗਿਆ ਹੈ ਇਸ ਦਾ ਦਾਵਾ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਕੀਤਾ ਗਿਆ ਹੈ ਤੇ ਦੂਜੇ ਪਾਸੇ ਦੀਪ ਸਿੱਧੂ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਸਰਕਾਰਾਂ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਕਿਹਾ ਹੈ ਕਿ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ ਹੈ ਤੇ ਇਸ ਦੇ ਉੱਤੇ ਕਿਹਾ ਜਾ ਰਿਹਾ ਕਿ ਇੱਕ ਐਕਸੀਡੈਂਟ ਦੇ ਕਾਰਨ ਦੀਪ ਸਿੱਧੂ ਦੀ ਮੌਤ ਹੋ ਗਈ ਪਰ ਇਹ ਸ਼ਰਿਆਮ ਸਰਕਾਰਾਂ ਦੇ ਵੱਲੋਂ ਕਤਲ ਕਰਾਏ ਗਏ ਨੇ ਤੇ ਜਿਸ ਨੂੰ ਲੈ ਕੇ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਦੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸੁਖਪਾਲ ਸਿੰਘ ਖੈਰਾ ਦਾ ਦੀਪ ਸਿੱਧੂ ਨੂੰ ਲੈ ਕੇ ਹੋਰ ਕੀ ਕਹਿਣਾ ਅੱਜ ਦਾ ਦੀਪ ਸਿੱਧੂ ਦਾ ਪਹਿਲਾਂ ਵੀ ਕਾਮ ਫੇਕ ਹੈ ਤੇ ਨਾ ਮੈਨੂੰ ਮੈਨੂੰ ਹੁਣ ਪੂਰਨ ਆਸ ਆ ਕਿ ਉਹ ਐਕਸੀਡੈਂਟ ਨਹੀਂ ਸੀਗਾ ਇਟ ਵਾਸ ਅ ਕਿਲਿੰਗ ਲਾਈਕ ਅਦਰ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਫੇਕ ਇਨਕਾਊਂਟਰਸ ਪੰਜਾਬ ਚ ਹੋਣੇ ਸ਼ੁਰੂ ਹੋਗੇ ਨਾ ਪੰਜਾਬ ਸੋਨੇ ਸ਼ੁਰੂ ਹੋਗੇ ਨਾ ਮੁਕਾਬਲੇ ਤੁਸੀਂ ਦੇਖ ਰਹੇ ਹੋ ਇਹ ਸ਼ਾਰਟਕਟ ਹੁੰਦਾ ਵਾ ਕਿ ਅਦਾਲਤਾਂ ਉਦਾਲਤਾਂ ਛੱਡੋ ਬੰਦਾ ਚੱਕੋ ਮਾਰੋ ਖਤਮ ਕਰੋ ਇੱਕ ਗੱਲ ਸੁਣ ਲਈ ਭਗਵੰਤ ਤੁਸੀਂ 99 ਠੀਕ ਮਾਰੋਗੇ ਨਾ ਪਰ ਪਹਿਲੀ ਗੱਲ ਤਾਂ ਮਾਰਨ ਦਾ ਅਧਿਕਾਰ ਨਹੀਂਗਾ ਜਦ ਸਾਡੇ ਕੋ ਕ੍ਰਿਮੀਨਲ ਜਸਟਿਸ ਸਿਸਟਮ ਹੈ ਯੂ ਡੂ ਨਾਟ ਹੈਵ ਦੀ ਅਥਾਰਟੀ ਟੂ ਕਿਲ ਸਮਬਡੀ ਇਨ ਕੋਲਡ ਬਲੱਡ ਪਰ ਜੇ 99 ਠੀਕ ਹੈ ਇੱਕ ਵੀ ਗੁਨਾਹ ਬੇਗੁਨਾਹ ਬੰਦਾ ਤੂੰ ਮਾਰਤਾ ਨਾ ਇੱਕ ਵੀ ਬੇਗੁਨਾਹ ਉਸ ਦਰਗਾਹ ਤੋਂ ਮਾਫੀ ਨਹੀਂ ਹੋ ਮਿਲਣੀ ਫਿਰ ਤੇਰਾ ਪਤਾ ਨਹੀਂ ਅੰਤ ਕਿਦਾਂ ਹੋਣਾ ਤੁਹਾਡਾ ਸਾਰਿਆਂ ਦਾ ਪਤਾ ਨਹੀਂ ਤੁਸੀਂ ਕਿੱਦਾਂ ਦੀਆਂ ਤਕਲੀਫਾਂ ਝੱਲ ਕੇ ਜਾਓਗੇ ਅਗਰ ਤੁਸੀਂ ਕਿਸੇ ਦੀ ਜਾਨ ਲਵੋਗੇ ਤੁਮ। ਕਿਸੇ ਪੰਛੀ ਕਿਸੇ ਜੀਵ ਕਿਸੇ ਕੀੜੀ ਦੀ ਵੀ ਜਾਨ ਲਈਏ ਤਾਂ ਦਿਲ ਦੁੱਖਦਾ ਹੈ ਕਿ ਮੈਂ ਜਾਨ ਲੈਣ ਲੱਗਾ ਹਾਂ। ਮਤ ਕਰੋ ਬੰਦ ਕਰੋ ਇਹ ਸਾਰੀਆਂ ਗੱਲਾਂ ਆ ਜਿਹੜਾ ਬਦਲਾ ਖੋਰੀ ਇੱਕ ਦੂਜੇ ਨੂੰ ਚੱਕ ਲੋ ਢਾ ਲੋ ਥੱਲ ਲੋ ਇਹ ਕੱਖ ਵੀ ਨਹੀਂ ਨਿਕਲਣਾ ਜਿੰਨੇ ਮਰਜੀ ਹੋਰ ਫੜ ਲਾ ਅਖੇ ਮੈਂ ਪੈਸੇ ਰਿਕਵਰ ਕਰੂੰਗਾ ਮੈਂ ਮੁਖ्तार ਅंसारी ਦਾ 55 ਲੱਖ ਰੁਪਇਆ ਖਰਚਾ ਅਮਰਿੰਦਰ ਸਿੰਘ ਨੇ ਵਕੀਲਾ ਦੇ ਉੱਤੇ ਮੈਂ ਵਾਪਸ ਕਰਾਉਂਗਾ ਪੰਜੀ ਨਹੀਂ ਵਾਪਸ ਹੋਣੀ। ਉਲਟਾ ਪੈਸੇ ਖਰਚੇ ਆ ਮੇਰੇ ਕੇਸ ਵਿੱਚ 200 ਸਰਕਾਰੀ ਵਕੀਲ ਦੀ ਫੌਜ ਆ ਪੰਜਾਬ ਸਰਕਾਰ ਦੇ ਕੋਲੋਂ ਛੱਡ ਕੇ ਸੁਪਰੀਮ ਕੋਰਟ ਤੇ ਹਾਈ ਕੋਰਟਾਂ ਵਿੱਚ ਉਹ ਵਕੀਲ ਖੜੇ ਕੀਤੇ ਮੇਰੇ ਖਿਲਾਫ ਜਿਨ੍ਹਾਂ ਦੀ ਫੀਸ 25 ਲੱਖ ਰੁਪਇਆ ਇੱਕ ਪੇਸ਼ੀ ਦੀ ਇੱਕ ਦਿਨ ਦੀ ਹੈ 5 ਕਰੋੜ ਰੁਪਏ ਤੋਂ ਉੱਤੇ ਮੇਰੇ ਤੇ ਖਰਚਾ ਭਗਵਾਨ ਤੇ ਇਹਦਾ ਇਹਦਾ ਰਿਕਵਰ ਕੌਣ ਕਰੂਗਾ ਯਾਰ ਇਹ ਪੈਸੇ ਕੌਣ ਖਜ਼ਾਨੇ ਵਿੱਚ ਜਮ੍ਹਾਂ ਕਰਾਊਗਾ ਆ ਮੇਰੀ ਅੱਜ ਦੀ ਤੁਹਾਡੇ ਨਾਲ ਇੱਕ ਦਲੀਲ ਸੀ ਤੇ ਮੈਂ ਫਿਰ ਤੁਹਾਨੂੰ ਕਹਿਣਾ ਚਾਹ ਰਾ ਕਿ ਜੋ ਮੇਰੇ ਨਾਲ ਹੋਇਆ ਤੁਸੀਂ ਫਿਕਰ ਨਹੀਂ ਕਰਨਾ ਬਿਲਕੁਲ ਵੀ ਘਬਰਾਉਣਾ ਨਹੀਂਗਾ ਕਿਉਂਕਿ ਸਾਡੇ ਮਗਰਲੇ ਜਿਹੜੇ ਪੁਰਖੇ ਇਤਿਹਾਸ ਆ ਐਂ ਤਾਂ ਫਿਰ ਛੋਟੇ-ਛੋਟੇ ਸਹਬਜ਼ਾਦਿਆਂ ਨੂੰ ਟਰਾਲ ਲੈਂਦੇ ਡਰਾਸ ਕੇ 7 ਸਾਲ ਤੇ 9 ਸਾਲ ਦੇ ਬੱਚਿਆਂ ਨੂੰ ਇਦਾਂ ਪੰਜਾਬੀ ਨੇ ਹਾਂ ਪਿਆਰ ਨਾਲ ਤਾਂ ਮੈਨੂੰ ਭਗਵੰਤ ਕਹਿੰਦਾ ਤੇ ਮੈਂ ਭਾਵਾਂ ਇਹਦੀ ਥਾਪੀ ਦੇ ਆਉਂਦਾ ਇਹਦੀ ਸਪੋਰਟ ਹੀ ਕਰਨਦਾ ਭਾਵਾਂ ਝੂਠ ਹੀ ਬੋਲ ਦਿੰਦਾ ਇਹਦੇ ਹੱਕ ਵਿੱਚ ਇਕ ਦਾ ੱੱਕੇ ਨਾ ਨਹੀਂ ਦਰਤੀ ਕਰਨ ਵਾਲਾ ਕੋਈ ਵੀ ਹੈਗਾ ਲੈ ਚੱਲੀ ਸੀ ਗੱਲ ਸਿੱਧੂ ਮੂਸੇਵਾਲੇ ਦੀ ਮੈਨੂੰ ਜਦੋਂ ਕਪੂਰਥਲੇ ਪੇਸ਼ ਕੀਤਾ ਮੇਰੇ ਰਿਮਾਂਡ ਦੇ ਵਿੱਚ ਲਿਖਿਆ ਦੇਖੋ ਕਿੰਨਾ ਝੂਠ ਬੋਲਿਆ ਸਰਕਾਰੀ ਵਕੀਲਾਂ ਨੂੰ ਬੁਲਵਾਇਆ ਆ ਇਹਨਾਂ ਨੇ ਯਾਰ ਅਖੇ ਅਸੀਂ ਖੈਰੇ ਨਾ ਦਾਦੀ ਤਹਿਕੀਕਾਤ ਕਰਨੀ ਹੈ ਇਹਦੇ ਲਾਰੈਂਸ ਪਿਸ਼ਰੋਈ ਤੇ ਜੱਗੂ ਪ੍ਰਭਾ ਭਗਵਾਨਪੁਰੀਏ ਦੇ ਨਾਲ ਗੈਂਗਸਟਰ ਨਾਲ ਤੱल्लੁਕਾ ਤਾਂ ਪਹਿਲਾਂ ਤਾਂ ਦੱਸੋ ਤੁਹਾਨੂੰ ਤੁਹਾਨੂੰ ਲੱਗਦਾ ਮੈਂ ਗੈਂਗਸਟਰ ਨਾਲ ਤੱल्लੁਕਾਤ ਰੱਖਣ ਵਾਲਾ ਕਿਹੜੀ ਬੋਲ ਕੇ ਦੱਸਿਓ ਜ਼ਰਾ ਤੁਹਾਨੂੰ ਲੱਗਦਾ ਕਿ ਮੈਂ ਕਦੀ ਨਸ਼ੇ ਦਾ ਵਪਾਰ ਜ਼ਿੰਦਗੀ 'ਚ ਕਦੀ ਕੀਤਾ ਹੋਊਗਾ ਕਹਿੰਦੇ ਜੀ ਅਸੀਂ ਗੈਂਗਸਟਰਾਂ ਨਾਲ ਤੱल्लੁਕਾ ਦੇ ਲਿੰਕ ਕਰ ਰਹੇ ਆ ਤੇ ਉਧਰਲੇ ਪਾਸੇ ਮੈਂ ਜਿਨ੍ਹਾਂ ਨੇ ਮਾਰਿਆ ਸਿੱਧੂ ਮੂਸੇ ਵਾਲੇ ਨੂੰ ਸਾਡੇ ਹੋਣਹਾਰ ਬੱਚੇ ਨੂੰ ਮੈਂ ਉਹਦੀ ਡਟ ਕੇ ਮਦਦ ਕਰਨ ਦੇ ਆ ਜਿਹੜੇ ਬੰਦੇ ਇੰਟਰਵਿਊ ਆ ਦਿੰਦੇ ਜੇਲਾ 'ਚ ਉਹਨਾਂ ਦੇ ਖਰਾਬ ਬੋਲਦਾ ਇਦਾਂ ਇਲਜ਼ਾਮ ਲਾ ਰਹੇ ਕਿ ਮੇਰੇ ਤਲੁਕਾ ਦੇ ਅੰਦਰ ਰਿਪੋਰਟ ਪਈ ਆ ਭਗਵੰਤਪਾਲ ਦੇ ADGP ਇੰਟੈਲੀਜੈਂਸ ਦੇ ਕੋਲ ਕਿ ਖਹਿਰੇ ਨੂੰ ਇਹਨਾਂ ਲਾਰੈਂਸ ਬਿਸ਼ਨੋਈ ਦੇ ਗੈਂਗ ਤੋਂ ਜਾਨੀ ਖਤਰਾ ਵਾ ਇਹਦੇ ਖਹਿਰੇ ਤੇ ਉਹਦੇ ਪਰਿਵਾਰ ਨੂੰ ਉਥੇ ਉਹ ਪਈ ਆ ਇਦਾਂ ਆ ਝੂਠ ਬੋਲ ਰਹੇ ਨੇ ਇਹਨਾਂ ਕੁਫਰ ਤੋਲਿਆ ਗਿਆ ਮੇਰੇ ਵੀਰੋ ਮਲਕੌਰ ਸਿੰਘ ਉਹਦੇ ਪਿਤਾ ਜੀ ਮੇਰੀ ਉਹਨਾਂ ਨਾਲ ਹੰਦਰਦੀ ਮੇਰੀ ਹਰ ਉਸ ਵਿਅਕਤੀ ਦੇ ਨਾਲ ਹੰਦਰਦੀ ਆ ਜਿਹਦੇ ਨਾਲ ਟੱਕਾ ਜ਼ੁਲਮ ਪੇਨ ਇंसाफी ਹੋ ਰਹੀ ਹੈ ਬਸ ਇਸ ਰਾਤੇ ਚੱਲੂਗਾ ਆਵਾਜ਼ ਇਦਾਂ ਹੀ ਰਹੇਗੀ ਮੁੱਦਿਆਂ ਦੇ ਉੱਤੇ ਕੇਂਦਰਿਤ ਰਹੇਗੀ ਵੱਡੇ ਇਸ਼ੂਸ ਪੰਜਾਬ ਦੇ ਜਿਹਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਵਾ ਉਹਦੇ ਵਾਸਤੇ ਤਿਆਰੀ ਕਰਕੇ ਆਉਣ ਵਾਲਾ ਜਿੰਨਾ ਵੀ ਮੇਰਾ ਜੀਵਨ ਬਚਿਆ ਹੋਣ ਅਗਲਾ ਜਿੰਨਾ ਵੀ ਉਹਦੇ ਹੱਥ ਵਿੱਚ ਆ ਉਹ ਮੈਂ ਪੰਜਾਬ ਨੂੰ ਤੇ ਆਪਣੀ ਕੌਮ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਦਾ ਹੋਇਆ ਫਤਿਹ ਬੁਲਾਉਣਾ ਤੁਹਾਨੂੰ ਫਤਿਹ ਦਿਵਾਉਣਾ ਫਤਿਹ ਪ੍ਰਵਾਨ ਕਰੋ ਜਿਸ ਜਿਸ ਨੇ ਹਿੱਸਾ ਪਾਇਆ ਕਿਸ ਨੇ ਅਰਦਾਸ ਕੀਤੀ ਕਿਸ ਨੇ ਫੋਟੋ ਸ਼ੇਅਰ ਕੀਤੀ ਕਿਸ ਨੇ ਸਪੀਚ ਕੀਤੀ ਕਿਸ ਨੇ ਟੀਵੀਆਂ 'ਚ ਬੋਲਿਆ ਕਿਸ ਨੇ ਕੈਨੇਡਾ ਅਮਰੀਕਾ 'ਚ ਬੈਠੇ ਮੇਰੇ ਪੁੱਤ ਨੂੰ ਸੁਣਿਆ ਭੇਜਿਆ ਕਿਸ ਨੇ ਅਮਦਦ ਕੀਤੀ ਮੈਂ ਉਹਨਾਂ ਸਾਰਿਆਂ ਦਾ ਸਾਰਿਆਂ ਦਾ ਆਪਣੀ ਪਾਰਟੀ ਸਮੇਤ ਸਾਰੀਆਂ ਪਾਰਟੀਆਂ ਤੋਂ ਲੈ ਕੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਤੱਕ ਆਹ ਮੇਰੇ ਹੱਥ ਜੋੜੇ ਨੇ ਮੈਂ ਤੁਹਾਡਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਇਸ ਤਰ੍ਹਾਂ ਨਾਲ এডਿਕੇਸ਼ਨ ਹੈਲਥ ਕੇਅਰ ਇਹਦਾ ਅੱਛਾ ਬਲੂਪ੍ਰਿੰਟ ਜੈਨੂਨ ਔਰ ਜਿਹੜੀ ਆ ਮੁਫਤ ਖੋਰੀ ਦੀ ਰਾਜਨੀਤੀ ਇਹਦੇ ਤੋਂ ਬਚਣ ਦੀ ਲੋੜ ਆ ਹੁਣ ਬਹੁਤ ਹੋ ਗਿਆ ਯਾਰ ਮੁਫਤ ਖੋਰੀ ਨਾਲ ਨਹੀਂ ਟੱਡ ਪੜ ਸਕਦਾ ਜਿਹੜੇ ਜਪਨੀਜ਼ ਲੋਗ ਨੇ ਨਾ ਜਪਨੀਜ਼ ਜਿਹੜੇ ਤਰੱਕੀ ਕੀਤੀ ਦੁਨੀਆ ਦੇ ਵਿੱਚ ਉਹ ਕਹਿੰਦੇ ਕਿਸੇ ਬੇਰੁਜ਼ਗਾਰ ਬੰਦੇ ਨੂੰ ਮੱਛੀ ਦੇਣ ਨਾਲੋਂ ਉਹਨੂੰ ਮੱਛੀ ਫੜਨਾ ਸਿਖਾਓ ਉਮਤੀ ਫੜਨ ਦਾ ਉਹਨੂੰ ਤਰੀਕੇਕਾਰ ਦੱਸੋ ਤੁਸੀਂ ਮੁਫਤ ਚੀਜ਼ਾਂ ਦੇਣ ਨਾਲੋਂ ਉਹਨਾਂ ਨੂੰ ਕਾਬਲ ਬਣਾਓ ਉਹਨਾਂ ਨੂੰ ਇਹ ਯੋਗ ਬਣਾਓ ਕਿ ਆਪਣੀ ਜ਼ਿੰਦਗੀ ਕਰ ਸਕਣ ਸਮਾਂ ਜ਼ਿਆਦਾ ਹੋ ਰਿਹਾ ਵਾ ਗੱਲਾਂ ਤੇ ਹੀ ਗੱਲਾਂ ਨੇ ਭਾਈ ਪੰਤ ਪ੍ਰੀਤ ਸਿੰਘ ਜੀ ਉਹਨਾਂ ਦਾ ਧੰਨਵਾਦ ਤਾੜੀ ਮਾਰਿਓ ਜ਼ਰਾ ਉਹਨਾਂ ਵਾਸਤੇ ਭਾਈ ਹਰਜੀਤ ਸਿੰਘ ਜੀ ਮਾਂਜੀ ਉਹ ਜਿਹੜੇ ਬੇਅਦਬੀਆਂ ਦੀ ਲੜਾਈ ਲੜਦੇ ਜਿਨ੍ਹਾਂ ਨੇ ਪੜਿਆ ਸੀਗਾ ਕੀ ਸੀ ਬਾਤ ਪੜਿਆ ਜੋ ਚਿੱਠਾ ਕੀ ਕਹਿੰਦੇ ਉਹਨੂੰ ਕਸ਼ਵੀਰ ਦਾਸ ਜਿਹੜਾ ਤੋਂ ਹੋਂਚ ਖੜ ਕੇ ਕੋਟ ਕੂਰੇ ਪੜਿਆ ਸੀ ਯਾਰ ਲੰਤਨਾਮਾ ਉਹ ਹੈ ਲੱਖਾ ਸਦਾਣਾ ਨਾਮ ਹੋ ਗਿਆ ਬੀਕੇਯੂ ਤੇ ਐਸਕੇਐਮ ਰਾਜਾ ਬਾਜਵਾ ਸੇ ਥੈਂਕ ਯੂ ਆਲ ਮੈਂ ਕਰਤਾ ਇੱਕ ਬਾਬਾ ਸੁਜੀਤ ਖੋਸਾ ਜੀ ਹੋਂਦਾ ਬੂਰ ਵੀ ਆਇਆ ਸੀ ਬਾਬਾ ਸੁਖਜੀਤ ਸਿੰਘ ਖੋਸਾ ਸੇ ਅਕੀਦਾਂ ਫਿਰ ਆਪਾਂ ਨਾਮਾਂ ਚੱਲ ਗਿਆ ਤਾਂ ਬਹੁਤ ਹੋ ਗਿਆ ਆ ਗੱਲਾ ਅਖੀਰਲੀ ਹੁਣ ਗੱਲ ਕਹਿਣ ਲੱਗਾ ਉਹ ਗੱਲ ਮੈਂ ਆਪਣੀ ਕੌਮ ਦੀ ਕਰਨਾ ਪੈਣਾ ਮੈਂ ਕੋ ਮੈਂ ਆਪਣੀ ਪਾਰਟੀ ਸਿਰਫ ਇਹ ਕਹਿਣਾ ਚਾਹੁੰਦਾ ਕਿ ਦੇਖੋ ਜੇ ਤੁਸੀਂ ਸਿੱਖਾਂ ਦੀ ਗੱਲ ਨਹੀਂ ਕਰੋਗੇ ਤੇ ਫੇ ਪੰਜਾਬ ਚ ਤੁਹਾਨੂੰ ਸਿੱਖ ਵੋਟ ਕਿਉਂ ਪਾਉਣਗੇ ਦੋਸੋਂ ਪਾਉਂਗੇ ਤੁਸੀਂ ਵੋਟ ਜੇ ਕੋਈ ਤੁਹਾਡੀ ਗੱਲ ਨਾ ਕਰੇ ਤਾਂ ਅਸੀਂ ਨੈਸ਼ਨਲਿਜ਼ਮ ਰੱਖੋ ਆਪਣੇ ਦੇਸ਼ ਦੇ ਵਾਸਤੇ ਆਪਣੇ ਜਜ਼ਬਾਤ ਰੱਖੋ ਗੁੱਜ ਪਰ ਆਪਣੇ ਸੂਬੇ ਦੇ ਵਾਸਤੇ ਵੀ ਤਾਂ ਨੈਸ਼ਨਲਿਜ਼ਮ ਪੈਦਾ ਕਰੋ ਇਹਦਾ ਰਾਸ਼ਟਰਵਾਦ ਪੰਜਾਬ ਦਾ ਜਜ਼ਬਾਤੀ ਰਾਸ਼ਟਰਵਾਦ ਅਲੱਗ ਹੋਣਾ ਚਾਹੀਦਾ ਸਾਡਾ ਇੱਥੇ ਕੇਂਦ੍ਰਿਤ ਹੋਣਾ ਚਾਹੀਦਾ ਤੇ ਜੇ ਕੇਂਦ੍ਰਿਤ ਹੁੰਦਾ ਤੇ ਫੇ ਸਾਡੇ ਨੌਜਵਾਨਾਂ ਤੇ ਐਨੇ ਸੇ ਨਾ ਲੱਗੇ ਮੈਂ ਆਪਣੇ ਮੁੱਖ ਮੰਤਰੀ ਔਰ ਅਕਾਲੀ ਦਲ ਦੇਖੋ ਅਕਾਲੀ ਦਲ ਨੂੰ ਮੈਂ ਹੁਣ ਆਪਾਂ ਕਿਸੇ ਨੂੰ ਮਾੜਾ ਦਿਲ ਮੈਂ ਕਹਿ ਇਹਨੂੰ ਦਿਲ ਹੀ ਨਹੀਂ ਕਰਦਾ ਸੁਪੀਰ ਨੂੰ ਵੀ ਨਹੀਂ ਮਾੜਾ ਕਹਿਣਾ ਚਾਹੁੰਦਾ ਮੈਂ ਇਹ ਕਹਿੰਦਾ ਨਾ ਕਿ ਮਾਫੀ ਮੰਗ ਦੋ ਮੇਰੇ ਨਾਲ ਆ ਜਾਓ ਸਾਰੇ ਵਾਪਸ ਆ ਜਾਓ ਉਹ ਬਈ ਅਕਾਲੀ ਦਲ ਜੱਤ ਤੇ ਏਜੰਡੇ ਤੇ ਨਹੀਂ ਆਉਂਦਾ ਆਜਾ ਮੈਂ ਬਿੱਲ ਪਾਸ ਕਰਨ ਦੀ ਕਰਕੇ ਤੇ ਅਕਾਲੀ ਦਲ ਦਾ ਕੰਮ ਸੀਗਾ ਜਥੇਦਾਰ ਕੋਂਕੇ ਗੁਰਦੇਵ ਸਿੰਘ ਕੋਂਕੇ ਅਕਾਲ ਤਖਤ ਦਾ ਜਥੇਦਾਰ ਉਹਦੀ 90 ਦੇ ਰਾਕੇ ਵਿੱਚ ਝੂਠਾ ਪੁਰਸ਼ ਮੁਕਾਬਲਾ ਬਣਾ ਕੇ ਉਹਦੀ ਉਹਨੂੰ ਉਹਨੂੰ ਸ਼ਹੀਦ ਅਗਰ ਤੁਸੀਂ ਪੰਥ ਹੁੰਦੇ ਤੁਹਾਡੇ ਜਜ਼ਬਾਤ ਹੁੰਦੇ ਤੁਸੀਂ ਇਹਨਾਂ ਅਫਸਰਾਂ ਨੂੰ ਸਜ਼ਾ ਲਵੋਹਿੰਦੇ ਤੁਸੀਂ ਸਜ਼ਾ ਦਾ ਤੁਸੀਂ ਕੀ ਦੇਣੀ ਤੁਸੀਂ ਤਾਂ ਉਹ ਸੁਮੇਤ ਸਿੰਘ ਸੈਣੀ ਜਿਹਦੇ ਤੇ ਬਹੁਤ ਇਲਜ਼ਾਮ ਸੀਗੇ ਤੁਸੀਂ ਉਹਨੂੰ ਡੀਜੀਪੀ ਬਣਾਇਆ ਯਾਰ ਦੋ ਸਿੱਖਾਂ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਬਾਈਬਲ ਕਲਾਂ ਦੇ ਵਿੱਚ ਅੱਛਾ ਹੁਣ ਐਡਾ ਵੱਡਾ ਹੋ ਰਿਹਾ ਇੱਕ ਪਾਸੇ ਕਹਿੰਦੇ ਅਕਾਲੀ ਦਰ ਅਸੀਂ ਵੰਦ ਅਧਿਕਾਰਾਂ ਦੇ ਮੁੱਦੇ ਆ ਫੈਡਰਲ ਢਾਂਚਾ ਚਾਹੀਦਾ ਅਨੰਦਪੁਰ ਸਾਹਿਬ ਦਾ ਮਤਾ ਚਾਹੀਦਾ ਚਾਹੀਦਾ ਵਾ ਸਭ ਕੁਝ ਪਰ ਕਿੱਥਾ ਮਿਲੂਗਾ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਇੱਕ ਸਟੇਟ ਨੂੰ ਤੋੜ ਕੇ ਉਹਦੇ ਅਧਿਕਾਰ ਖੋਲੇ ਯੂਟੀ ਬਣਾਏ ਅਕਾਲੀ ਦਲ ਜਿਹੜਾ ਮੌਜੂਦਾ ਅਕਾਲੀ ਦਲ ਨੇ ਵੋਟਾਂ ਪਾਈਆਂ ਕੇਂਦਰ ਦੀ ਸਰਕਾਰ ਨੂੰ ਇਦਾਂ ਬਣ ਜੁਗਿਆ ਅਧਿਕਾਰ ਆਪਣੇ ਵੱਧ ਜਾਣਗੇ ਇਦਾਂ ਵਧਣਗੇ ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ ਵਰਲਡਵਾਈਡ ਸਾਡੇ ਇੱਥੇ ਆ ਰਿਹਾ ਕਿ ਕੈਨੇਡਾ 'ਚ ਜਿਹੜਾ ਹੈ ਉਹ ਮਿਸਟਰ ਨਿਜਰ ਉਹਦਾ ਕਤਲ ਕਰਾਇਆ ਇੱਥੋਂ ਦੇ ਕੋਈ ਏਜੰਸੀਜ਼ ਦੇ ਉੱਤੇ ਇਹ ਬਹਿ ਨਹੀਂ ਕਹਿ ਰਿਹਾ ਇਹ ਕ੍ਰੇਡੀਅਨ ਪ੍ਰਾਈਮ ਮਿਨਿਸਟਰ ਨੇ ਆ ਕੇ ਇਲਜ਼ਾਮ ਲਾਇਆ ਨੇ ਅਮਰੀਕਨ ਅਮਰੀਕਨ ਪ੍ਰੈਜ਼ੀਡੈਂਟ ਦੇ ਸਟਾਫ ਨੇ ਇਲਜ਼ਾਮ ਲਾਇਆ ਨੇ ਕਿ ਸਾਡੇ ਦੇਸ਼ ਵਿੱਚ ਭਾਰਤ ਤੋਂ ਏਜੰਸੀਆਂ ਆਣ ਕੇ ਤੇ ਫਲਾਣੇ ਬੰਦੇ ਨੂੰ ਕਤਲ ਕਰਨਾ ਚਾਹੁੰਦੀਆਂ ਨੇ ਯਾਰ ਇੱਥੋਂ ਦਾ ਮੁੱਖ ਮੰਤਰੀ ਪੱਗ ਬੰਨਦਾ ਹੋਵੇ ਸਿੱਖ ਹੋਵੇ ਉਹਦੇ ਕੋਈ ਆਵਾਜ਼ ਹੀ ਨਹੀਂ ਉਸ ਬੰਦੇ ਦੇ ਉੱਤੇ ਯਾਰ ਉਹ ਬੁੱਲਿਆ ਹੀ ਨਾ ਯਾਰ ਕੋਈ ਨਾ ਮੈਂ ਪੁੱਛਿਆ ਆਪਣੀ ਸਰਕਾਰ ਨੂੰ ਕਿ ਤੁਸੀਂ ਆ ਤੁਹਾਡੇ ਤੇ ਇਲਜ਼ਾਮ ਲੱਗਦੇ ਨੇ ਉੱਥੋਂ ਦੀਆਂ ਸਰਕਾਰਾਂ ਦੇ ਇਹ ਨਹੀਂ ਹੋਣਾ ਚਾਹੀਦਾ ਇਹਦੀ ਜਾਂਚ ਹੋਣੀ ਚਾਹੀਦੀ ਆ ਬੁੱਲਿਆ ਨਹੀਂਗਾ ਭਗਵੰਤ ਸੁਖਬੀਰੀ ਨਹੀਂ ਬੋਲਿਆ ਹੁਣ ਫੇਰ ਕਹਿੰਦੇ ਜੀ ਸਾਨੂੰ ਕਿਉਂ ਕਹਿੰਦੇ ਤੁਸੀਂ ਮਾੜਾ ਦੱਸ ਬੋਲਿਆ ਹੀ ਨਹੀਂਗਾ ਕੋਣ ਬੋਲੂਗਾ ਦੱਸੋ ਕੀ ਸਾਡਾ ਜੇ ਸਾਡੇ ਸਿੱਖ ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਤੇ ਉਹਨਾਂ ਦੀਆਂ ਚੰਗੇ ਦੇਸ਼ਾਂ ਦੀਆਂ ਧਰਤੀਆਂ ਤੇ ਉਹਨਾਂ ਦੇ ਜਜ਼ਬਾਤ ਮੈਂ ਉਹਨਾਂ ਦੀ ਜ਼ਿੰਦਗੀਆਂ ਮਹਿਫੂਜ਼ ਨਹੀਂ ਗੀਆਂ ਤੇ ਭਾਰਤ ਵਿੱਚ ਕਿੰਦਾ ਮਹਿਫੂਜ਼ ਹੋ ਸਕਦੀਆਂ ਦੱਸੋ ਸਮਝਾਓ